ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਟੌਪਿਕ ਖਾਣੇ ਦੇ ਉੱਤੇ ਹੀ ਰਹਿਣਾ ਆ। ਵਿਸ਼ਵ ਸਵਾਸਥ ਸੰਗਠਨ ਨੇ ਕਿਹਾ ਆ, "You are what you eat." ਪੂਰੀ ਦੁਨੀਆ ਦੇ ਸਾਇੰਟਿਸਟ ਉਹਦੇ ਚ ਜਾਂਦੇ ਨੇ, ਸਿਲੈਕਟਿਵ ਜਿਹੜੇ ਚੁਣੇ ਹੋਏ, ਤੇ ਉਹਨਾਂ ਨੇ ਵੀ ਇੱਕ ਲਾਈਨ ਦੇ ਵਿੱਚੋਂ ਸਿਹਤ ਨੂੰ ਜਦੋਂ ਕਹਿਣਾ ਸੀ ਨਾ ਕਿ ਸਿਹਤਮੰਦ ਰਹਿਣਾ ਕਿਵੇਂ ਰਿਹਾ ਜਾ ਸਕਦਾ ਹੈ, ਤੇ ਉਹ ਲਾਈਨ ਪਤਾ ਕੀ ਬਣੀ? ਆਹ ਇੱਕ ਲਾਈਨ ਬਣੀ, "You are what you eat", ਯਾਨੀ ਕਿ ਤੁਸੀਂ ਉਹ ਬਣਦੇ ਹੋ ਜੋ ਤੁਸੀਂ ਖਾਂਦੇ ਹੋ। ਤੁਹਾਡਾ ਭਵਿੱਖ ਤੁਹਾਡੇ ਅੱਜ ਦੇ ਖਾਣੇ ਦੇ ਉੱਤੇ ਨਿਰਭਰ ਕਰਦਾ ਹੈ। ਇੱਕ ਸ਼ਬਦ ਯਾਦ ਆਉਂਦਾ ਜੀ, ਉਹਨਾਂ ਨੇ ਕਿਹਾ, "ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ, ਮਨ ਮੇਂ ਉੱਠੇ ਵਿਕਾਰ।" ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਇਹ ਹੋਰ ਸ਼ਬਦ ਕਿਹਦੇ ਵਾਸਤੇ ਵਰਤਿਆ? ਜਿਹੜਾ ਕੁਦਰਤ ਨੇ ਖਾਣਾ ਦਿੱਤਾ ਹੈ, ਉਹਦੇ 'ਚ ਜਦੋਂ ਅਸੀਂ ਇਹਨੂੰ ਹੋਰ ਸਵਾਦੀ ਕਰ ਲਾਂ, ਇਹਨੂੰ ਹੋਰ ਤੜਕਾ ਲਾ ਲਾਂ, ਇਹ 'ਚ ਹੋਰ ਮਸਾਲਾ ਪਾ ਲਾਂ, ਇਹ ਹੋਰ ਸਵਾਦੀ ਹੋ ਜੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਫਿਰ ਖੁਸ਼ੀਆਂ ਜਿਹੜੀਆਂ ਉਹ ਖੁਆਰ ਹੋਣ ਲੱਗ ਪੈਂਦੀਆਂ, ਖਤਮ ਹੋਣ ਲੱਗ ਪੈਂਦੀਆਂ ਨੇ, ਕਿਉਂਕਿ ਉਸ ਖਾਣੇ ਨੇ ਤੁਹਾਨੂੰ ਸਿਹਤਮੰਦ ਨਹੀਂ ਰੱਖਣਾ। ਜਿਹੜਾ ਬੰਦਾ ਤੰਦਰੁਸਤ ਨਹੀਂ ਹੈ, ਉਹ ਖੁਸ਼ ਰਹਿ ਸਕਦਾ ਕਦੇ? ਉਹ ਤੇ ਬਿਮਾਰੀ 'ਚ ਹਾਏ ਹਾਏ ਕਰੇਗਾ, ਉਹਨੇ ਤੰਦਰੁਸਤ ਨਹੀਂ ਰਹਿਣਾ, ਉਹਦੀਆਂ ਖੁਸ਼ੀਆਂ ਖੁਆਰ ਹੋ ਜਾਂਦੀਆਂ। ਜਿਤ ਖਾਧੇ ਤਨ ਪੀੜੀਏ, ਜਿਸ ਨੂੰ ਖਾਣ ਨਾਲ ਤਨ ਸਿਹਤਮੰਦ ਹੋਣ ਦੀ ਬਜਾਏ ਪੀੜਿਆ ਜਾਣਾ, ਯਾਨੀ ਕਿ ਖਤਮ ਹੋਣਾ ਹੈ, ਤੇ ਨਾਲ ਹੀ ਮਨ ਦੇ ਵਿੱਚ ਵੀ ਵਿਕਾਰ ਉੱਠਣੇ ਨੇ। ਜਿੰਨਾ ਸਰੀਰ ਸਟਰੋਂਗ ਹੋਏਗਾ, ਉਨਾ ਹੀ ਦਿਮਾਗ ਵੀ ਸਟਰੋਂਗ ਹੋਏਗਾ। ਜੇ ਸਰੀਰ ਕਮਜ਼ੋਰ ਹੈ ਤੇ ਦਿਮਾਗ ਵੀ ਕਮਜ਼ੋਰ ਹੋਏਗਾ। ਅੱਜ ਡਿਪਰੈਸ਼ਨ ਦੀ ਬਿਮਾਰੀ ਹੈਗੀ ਹੈ ਨਾ, ਹਰ ਤੀਜੇ ਘਰ ਦੇ ਵਿੱਚ ਲੱਭ ਜਾਂਦੀ ਹੈ। ਤੇ ਉਹ ਡਿਪਰੈਸ਼ਨ ਹੋ ਕਿਉਂ ਰਿਹਾ ਆ? ਕਿਉਂਕਿ ਖਾਣਾ ਸਾਡਾ ਸਹੀ ਨਹੀਂ। ਸਾਇੰਸ ਖੋਜ ਕਰਕੇ ਦੱਸਦੀ ਹੈ ਕਿ 200 ਕਰੋੜ ਸੈੱਲ ਤੁਹਾਡੇ ਸਰੀਰ 'ਚ ਰੋਜ਼ ਨਵੇਂ ਬਣਦੇ ਨੇ, ਤੇ ਉਹ ਨਵੇਂ ਸੈੱਲ ਬਣਨ ਵਾਸਤੇ ਇੱਕ ਸਹੀ ਮਟੀਰੀਅਲ ਚਾਹੀਦਾ ਹੁੰਦਾ। ਤੁਸੀਂ ਕਲਪਨਾ ਕਰ ਲਓ ਕਿ ਇੱਕ ਘਰ ਬਣਾਉਣ ਡਏ ਹੋ ਤੇ ਉਹਦੇ ਉੱਤੇ ਹੁਣ ਤੁਸੀਂ ਕਿੰਨਾ ਧਿਆਨ ਰੱਖਦੇ ਹੋ ਕਿ ਚੰਗੀਆਂ ਇੱਟਾਂ ਲੱਗਣ, ਚੰਗਾ ਵਧੀਆ ਸਰੀਆ ਲੱਗੇ, ਚੰਗਾ ਸੀਮੈਂਟ ਲੱਗੇ, ਵਧੀਆ ਰੇਤਾ ਲੱਗੇ, ਤਾਂ ਕਿ ਉਹ ਘਰ ਮਜ਼ਬੂਤ ਬਣੇ। ਤੇ ਜੇ ਉਹ ਮਾੜਾ ਲੱਗ ਗਿਆ ਤੇ ਘਰ ਕਮਜ਼ੋਰ ਹੋ ਜਾਣਾ ਹੈ। ਇੱਕ ਦਿਨ ਹੀ, ਇੱਕ ਦਿਨ ਮਿਸਤਰੀ ਨੇ ਵਿੱਚ ਗਿੱਲੀਆਂ ਇੱਟਾਂ ਲਾਤੀਆਂ, ਮਾੜਾ ਸੀਮੈਂਟ ਲਾਤਾ, ਸਾਰੇ ਘਰ ਦਾ ਸਤਿਆਨਾਸ਼ ਹੋ ਜਾਣਾ ਹੈ, ਹੈ ਜਾਂ ਨਹੀਂ? ਇਸੇ ਤਰ੍ਹਾਂ ਹੀ ਤੁਹਾਡਾ ਖਾਣਾ ਰੋਜ਼ ਦਾ ਤੁਹਾਨੂੰ ਬਣਾਉਂਦਾ। 200 ਕਰੋੜ ਤੁਹਾਡੇ ਸਰੀਰ 'ਚ ਸੈੱਲ ਰੋਜ਼ ਬਦਲਣੇ ਨੇ, ਪੁਰਾਣੇ ਹਟਣੇ ਆ, ਨਵੇਂ ਬਣਨੇ ਨੇ, ਤੇ ਉਹਦੇ ਵਾਸਤੇ ਤੁਹਾਨੂੰ ਉਹਨੂੰ ਮਟੀਰੀਅਲ ਦੇਣਾ ਪੈਂਦਾ ਹੈ। ਤੇ ਉਹਦੇ ਵਿੱਚ ਸਭ ਤੋਂ ਵੱਡਾ ਮਟੀਰੀਅਲ ਜਿਹੜਾ ਹੈ, ਉਹ ਹੈਗਾ ਆ ਪ੍ਰੋਟੀਨ।
ਦੋ ਭਾਗਾਂ 'ਚ ਅਸੀਂ ਖਾਣੇ ਨੂੰ ਵੰਡਨੇ ਆਂ ਨਾ, ਮੈਕਰੋ ਨਿਊਟ੍ਰੀਐਂਟਸ ਔਰ ਮਾਈਕਰੋ ਨਿਊਟ੍ਰੀਐਂਟਸ। ਮਾਈਕਰੋ ਜਿਹੜੇ ਥੋੜ੍ਹੇ ਚਾਹੀਦੇ ਹੁੰਦੇ ਨੇ, ਜਿਵੇਂ ਮੈਂ ਕਹਿ ਲਾਂ ਕਿ ਜੇ ਬਿਲਡਿੰਗ ਬਣਦੀ ਹੈ ਤਾਂ ਸਭ ਤੋਂ ਘੱਟ ਕੀ ਲੱਗਦਾ? ਸੀਮਟ। ਇੱਟਾਂ ਰੇਤਾ ਜ਼ਿਆਦਾ ਲੱਗਦਾ, ਲੇਕਿਨ ਸੀਮਟ ਥੋੜ੍ਹਾ ਲੱਗਦਾ, ਲੇਕਿਨ ਹੈ ਬੜਾ ਇੰਪੋਰਟੈਂਟ। ਉਹ ਕੀ ਹੈ? ਸੀਮਟ ਕੀ ਹੋ ਗਿਆ? ਮਾਈਕਰੋ ਨਿਊਟ੍ਰੀਐਂਟ। ਤੇ ਜਿਹੜੀ ਚੀਜ਼ਾਂ ਜ਼ਿਆਦਾ ਲੱਗਦੀਆਂ, ਉਹਨਾਂ ਨੂੰ ਕਹਿੰਦੇ ਨੇ ਮੈਕਰੋ ਨਿਊਟ੍ਰੀਐਂਟਸ। ਤੇ ਮੈਕਰੋ ਨਿਊਟ੍ਰੀਐਂਟ ਦੇ ਵਿੱਚ ਸੈੱਲਾਂ ਦੇ ਨਿਰਮਾਣ 'ਚ ਸਭ ਤੋਂ ਜ਼ਰੂਰੀ ਹੈ ਪ੍ਰੋਟੀਨ। ਤੁਹਾਡਾ ਸਰੀਰ ਬਣਿਆ ਪ੍ਰੋਟੀਨ ਦਾ, ਤੁਹਾਡੇ ਵਾਲ ਬਣੇ ਪ੍ਰੋਟੀਨ ਦੇ, ਤੁਹਾਡੇ ਨਹੁੰ ਬਣੇ ਪ੍ਰੋਟੀਨ ਦੇ, ਸਾਰਾ ਸਰੀਰ, ਇੱਕ ਇੱਕ ਅੰਗ ਜਿਹੜਾ ਉਹ ਪ੍ਰੋਟੀਨ ਦਾ ਬਣਿਆ। ਇਸ ਕਰਕੇ ਸਭ ਤੋਂ ਜ਼ਿਆਦਾ ਸਰੀਰ ਨੂੰ ਕੀ ਦੇਣਾ ਹੁੰਦਾ ਹੈ? ਪ੍ਰੋਟੀਨ। ਸਾਇੰਸ ਵੀ ਖੋਜ ਕਰਕੇ ਕਹਿੰਦੀ ਹੈ ਕਿ ਇੱਕ ਤੰਦਰੁਸਤ ਸਰੀਰ ਨੂੰ ਰੋਜ਼ਾਨਾ ਆਪਣੇ ਭਾਰ ਦੇ ਮੁਤਾਬਕ, ਭਾਰ ਉਹ ਨਹੀਂ ਜਿਹੜਾ ਵਧ ਗਿਆ, ਹਾਈਟ ਦੇ ਅਕੋਰਡਿੰਗ ਜਿਹੜਾ ਇੱਕ ਆਈਡੀਅਲ ਭਾਰ ਹੁੰਦਾ ਆ, 22 BMI ਜਿਹੜਾ ਉਹਨੂੰ ਆਈਡੀਅਲ ਗਿਣਿਆ ਜਾਂਦਾ। ਤੁਹਾਡੀ ਹਾਈਟ ਕਿੰਨੀ ਹੈ ਤੇ ਉਹਦੇ ਹਿਸਾਬ ਨਾਲ ਤੁਹਾਡਾ ਵਜ਼ਨ ਤੈਅ ਹੁੰਦਾ ਆ। ਜਿਹਦੀ ਹਾਈਟ ਜ਼ਿਆਦਾ, ਉਹਦਾ ਵਜ਼ਨ ਵੀ ਜ਼ਿਆਦਾ ਚਾਹੀਦਾ, ਜਿਹਦੀ ਹਾਈਟ ਘੱਟ ਆ, ਉਹਦਾ ਵਜ਼ਨ ਵੀ ਘੱਟ ਚਾਹੀਦਾ। ਮੰਨ ਲਓ ਮੇਰੀ ਹਾਈਟ ਹੈ 5 ਫੁੱਟ 8 ਇੰਚ ਤੇ ਮੇਰਾ ਆਈਡੀਅਲ ਵਜ਼ਨ ਜਿਹੜਾ ਉਹ ਹੈਗਾ 68 ਕਿਲੋ। ਇਸ ਹਾਈਟ ਦੇ ਵਿੱਚ ਮੇਰਾ ਵਜ਼ਨ ਚਾਹੀਦਾ 68 ਕਿਲੋ। ਇਹ ਜਿਹੜਾ ਵਜ਼ਨ ਹੈ, ਜਿੰਨੇ ਕਿਲੋ ਵਜ਼ਨ ਹੈ 22 BMI ਦੇ ਵਿੱਚ, ਓਨੇ ਗ੍ਰਾਮ ਤੁਹਾਨੂੰ ਪ੍ਰੋਟੀਨ ਚਾਹੀਦਾ। ਜਿੰਨੇ ਕਿਲੋ ਭਾਰ, ਓਨੇ ਗ੍ਰਾਮ ਪ੍ਰੋਟੀਨ। ਐਸਾ ਨਹੀਂ ਕੋਈ ਬੰਦਾ ਤੇ ਅਜੇ 5.5 ਫੁੱਟ ਦਾ, ਲੇਕਿਨ ਉਹ ਕੁਇੰਟਲ ਦਾ ਹੋ ਗਿਆ ਤੇ ਉਹਨੂੰ ਓਨਾ ਪ੍ਰੋਟੀਨ ਚਾਹੀਦਾ। ਨਹੀਂ, ਉਹ ਉਹਦਾ ਵਧਿਆ ਹੋਇਆ ਵਜ਼ਨ ਹੈ। ਸਹੀ ਵਜ਼ਨ ਦੇ ਵਿੱਚ ਸਹੀ ਪ੍ਰੋਟੀਨ। ਉਹਦੇ ਵਿੱਚ ਅੱਗੇ ਚਾਹੀਦੇ ਆ ਨੌ ਅਮੀਨੋ ਐਸਿਡ। ਨੌ ਐਸੈਂਸ਼ੀਅਲ ਅਮੀਨੋ ਐਸਿਡ ਹੁੰਦੇ ਨੇ ਜਿਹੜੇ ਬਾਹਰੋਂ ਅਸੀਂ ਦੇਣੇ ਹੁੰਦੇ ਨੇ। ਕੁੱਲ ਜਿਹੜਾ ਸਾਡਾ ਸੈੱਲ ਬਣਦਾ ਆ, ਉਹਨੂੰ 22 ਤਰ੍ਹਾਂ ਦੇ ਅਮੀਨੋ ਐਸਿਡ ਚਾਹੀਦੇ ਹੁੰਦੇ ਨੇ। 13 ਸਰੀਰ ਆਪਣੇ ਅੰਦਰੋਂ ਹੀ ਲੈਂਦਾ ਹੈ, ਜਿਹੜਾ ਪੁਰਾਣਾ ਸੈੱਲ ਹਟਦਾ ਉਹ ਚੋਂ ਲੈ ਲੈਂਦਾ। ਨੌ ਅਸੀਂ ਬਾਹਰੋਂ ਦੇਣੇ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਐਸੈਂਸ਼ੀਅਲ ਅਮੀਨੋ ਐਸਿਡ। ਇਹ ਨੌ ਬੈਲੈਂਸ ਚਾਹੀਦੇ ਹੁੰਦੇ ਨੇ, ਕੱਲਾ ਪ੍ਰੋਟੀਨ ਨਹੀਂ। ਅੱਜ ਕੱਲ ਤੁਸੀਂ ਦੇਖੋ, ਜਰਾ ਜਰਾ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਹੈ, ਡਾਕਟਰ ਕੋਲ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਕੀ ਬੰਦ ਕਰਾਉਂਦਾ? ਜਿਹਨੂੰ ਗਠੀਆ ਹੋ ਗਿਆ ਜਾਂ ਜਿਹਨੂੰ ਵੀ ਯੂਰਿਕ ਐਸਿਡ ਵੱਧ ਗਿਆ, ਡਾਕਟਰ ਕੀ ਬੰਦ ਕਰਾਉਂਦਾ? ਪ੍ਰੋਟੀਨ। ਦਾਲਾਂ ਖਾਣੀਆਂ ਬੰਦ ਕਰ ਦੇ, ਛਿਲਕੇ ਵਾਲੀਆਂ ਦਾਲਾਂ ਨਹੀਂ ਖਾਣੀਆਂ। ਇੱਧਰ ਤੁਹਾਡੇ ਮਸਲ ਜਿਹੜੇ ਨੇ ਉਹ ਕਮਜ਼ੋਰ ਨੇ, ਸੈੱਲ ਕਮਜ਼ੋਰ ਨੇ। ਉੱਥੇ ਜਦੋਂ ਰੇਸ਼ੋ ਚੈੱਕ ਕੀਤੀ ਜਾਂਦੀ ਤਾਂ ਘੱਟ ਹੈ। ਫਿਰ ਗੜਬੜ ਕਿੱਥੇ ਹੋਈ? ਇੱਕ ਪਾਸੇ ਡਾਕਟਰ ਕਹਿ ਰਿਹਾ ਪ੍ਰੋਟੀਨ ਨਾ ਖਾਓ ਤੇ ਇੱਕ ਪਾਸੇ ਸੈੱਲ ਕਹਿ ਰਿਹਾ ਕਿ ਪ੍ਰੋਟੀਨ ਚਾਹੀਦਾ। ਇਹਦਾ ਮਤਲਬ ਹੈ ਅਸੀਂ ਜਿਹੜਾ ਪ੍ਰੋਟੀਨ ਖਾਣ ਡਏ ਆਂ, ਉਹ ਗਲਤ ਖਾਣ ਡਏ ਆਂ। ਅਸੀਂ ਉਹ ਨੌ ਅਮੀਨੋ ਐਸਿਡ ਜਿਹੜੇ ਚਾਹੀਦੇ ਨੇ ਸਰੀਰ ਨੂੰ, ਉਹ ਨਹੀਂ ਦੇ ਰਹੇ, ਕੋਈ ਦੂਸਰੇ ਦੇ ਰਹੇ ਆਂ, ਜਾਂ ਫਿਰ ਉਹ ਵੀ ਦੇ ਰਹੇ ਆਂ ਤੇ ਉਹਨੂੰ ਮਾਰ ਕੇ ਦੇ ਰਹੇ ਆਂ। ਅਕਸਰ ਪ੍ਰੋਟੀਨ ਦਾ ਤੁਹਾਡੇ ਕੋਲ ਵੱਡਾ ਸੋਰਸ, ਕਿਉਂਕਿ ਹਿੰਦੁਸਤਾਨ 'ਚ ਜ਼ਿਆਦਾਤਰ ਲੋਕ ਵੈਜੀਟੇਰੀਅਨ ਨੇ, ਤੇ ਜਿਹੜੇ ਨਾਨ ਵੈਜ ਖਾਂਦੇ ਵੀ ਨੇ, ਕੀ ਉਹ ਰੋਜ਼ ਖਾਂਦੇ ਨੇ? ਰੋਜ਼ ਘਰ ਉਹਨਾਂ ਦੇ ਮੀਟ ਬਣਦਾ? ਨਹੀਂ, ਉਹ ਕਦੇ ਕਦੇ ਖਾਂਦੇ ਨੇ। ਰੋਜ਼ ਕੀ ਖਾਣੀਆਂ ਅਸੀਂ? ਦਾਲਾਂ, ਸਬਜ਼ੀਆਂ, ਅਨਾਜ।
ਕੁਝ ਨਟਸ, ਬਦਾਮ, ਅਖਰੋਟ, ਤਿਲ, ਮੂੰਗਫਲੀ, ਹਾਂਜੀ, ਇਹ ਚੀਜ਼ਾਂ ਅਸੀਂ ਖਾਂਦੇ, ਕੁਝ ਤੇਲ ਬੀਜ ਅਸੀਂ ਲੈਂਦੇ ਹਾਂ। ਇਹ ਸਾਰੇ ਪ੍ਰੋਟੀਨ ਦੇ ਸੋਰਸ ਜਿਹੜੇ ਨੇ, ਉਹ ਮੇਜਰ ਜਿਹੜੀਆਂ ਉਹ ਦਾਲਾਂ, ਦੂਜੇ ਨੰਬਰ ਤੇ ਨਟਸ, ਤੀਜੇ ਨੰਬਰ ਤੇ ਆਇਲ ਸੀਡਸ, ਇਹ ਨੇ ਪ੍ਰੋਟੀਨ ਦਾ ਸੋਰਸ। ਜਿਹੜਾ ਸਾਡੇ ਘਰਾਂ 'ਚ ਪ੍ਰੋਟੀਨ ਦਾ ਸੋਰਸ ਆ ਰਿਹਾ ਹੈ, ਮੇਜਰ ਦਾਲਾਂ, ਉਹ ਕਿਸ ਰੂਪ 'ਚ ਆਉਂਦੀਆਂ ਨੇ? ਸਬੂਤੀਆਂ ਜਾਂ ਟੁੱਟੀਆਂ? ਕਿਹੜੀਆਂ ਆਉਂਦੀਆਂ ਜੀ ਜਦੋਂ ਖਰੀਦ ਕੇ ਲਿਆਉਂਦੇ ਆ? ਟੁੱਟੀਆਂ, ਧੋਤੀਆਂ। ਜਿਹੜੀ ਟੁੱਟੀ ਦਾਲ ਹੈ, ਉਹ ਦਾਣਾ ਮਰ ਚੁੱਕਿਆ, ਉਹਦਾ ਐਡਰੈਸ ਸਿਗਨਲ ਕੋਡ ਡਿਸਟਰੋਏ ਹੋ ਚੁੱਕਿਆ। ਇਹੋ ਜਿਹੀ ਪ੍ਰੋਟੀਨ ਜਦੋਂ ਤੁਸੀਂ ਖਾ ਰਹੇ ਹੋ ਤੇ ਉਹ ਸਰੀਰ ਦੇ ਅੰਦਰ ਜਾ ਕੇ ਨੁਕਸਾਨ ਕਰਦਾ। ਉਹਨੇ ਯੂਰਿਕ ਐਸਿਡ ਬਣਾਉਣਾ ਹੈ, ਉਹਨੇ ਯੂਰੀਆ ਬਣਾਉਣਾ ਹੈ, ਉਹਨੇ ਪਿਊਰੀਨ ਨਾਂ ਦੇ ਵਿੱਚ ਬਦਲ ਜਾਂਦਾ, ਉਹ ਚੀਜ਼ਾਂ ਬਣਦੀਆਂ ਨੇ। ਤੁਹਾਨੂੰ ਗਠੀਆ ਵਰਗੀਆਂ ਬਿਮਾਰੀਆਂ, ਜੋੜਾਂ ਦੀ ਪ੍ਰੋਬਲਮ ਜਾਂ ਤੁਹਾਡੇ ਸੈੱਲਾਂ ਦਾ ਵੀਕ ਹੋਣਾ, ਕਿਉਂਕਿ ਉੱਥੇ ਤੇ ਉਹ ਪ੍ਰੋਟੀਨ ਯੂਜ਼ ਹੀ ਨਹੀਂ ਹੋਣਾ। ਇਸ ਕਰਕੇ ਗੜਬੜ ਹੋ ਰਹੀ ਹੈ। ਤੇ ਕਰਨਾ ਕੀ ਪਏਗਾ ਸਾਨੂੰ ਕਿ ਜਿਹੜੇ ਪ੍ਰੋਟੀਨ ਦੇ ਸੋਰਸ ਨੇ, ਉਹਨਾਂ ਨੂੰ ਅਸੀਂ ਜਿੰਦਾ ਕਰੀਏ। ਮੈਂ ਦੁਨੀਆ ਦਾ ਇੱਕ ਸਭ ਤੋਂ ਜਿਹੜਾ ਸਿਹਤਮੰਦ ਕੰਟਰੀ ਹੈ, ਉਹਦੀ ਉਦਾਹਰਨ ਲਾਂਗਾ, ਉਹ ਹੈਗਾ ਜਾਪਾਨ। ਤੇ ਜਾਪਾਨ ਇੰਨਾ ਸਿਹਤਮੰਦ ਕਿਉਂ ਹੈ? ਬਾਕੀ ਪੂਰੀ ਦੁਨੀਆ ਦੇ ਵਿੱਚ ਔਸਤ ਉਮਰ ਜਿਹੜੀ ਆ, ਉਹ ਲਗਭਗ 65 ਸਾਲ ਹੈ। ਇੱਕ ਜਾਪਾਨ ਕੱਲਾ ਕੰਟਰੀ ਹੈ ਜਿਹੜਾ ਵਿਕਸਿਤ ਵੀ ਹੈ ਤੇ ਸਿਹਤ ਦੇ ਮਾਮਲੇ 'ਚ ਉਹਦੀ ਔਸਤ ਉਮਰ ਜਿਹੜੀ ਹੈ ਉੱਥੇ, ਉਹ 90 ਸਾਲ ਹੈ। ਉੱਥੇ ਤੁਹਾਨੂੰ ਕੈਂਸਰ ਬਹੁਤ ਘੱਟ ਮਿਲਦਾ, ਉੱਥੇ ਤੁਹਾਨੂੰ ਡਾਇਬਟੀਜ਼ ਨਹੀਂ ਮਿਲਦੀ, ਉੱਥੇ ਤੁਹਾਨੂੰ ਜਿਹੜੀਆਂ ਹਾਰਟ ਦੀਆਂ ਪ੍ਰੋਬਲਮ ਬਹੁਤ ਘੱਟ ਮਿਲਦੀਆਂ, ਰੇਅਰ। ਤੁਹਾਨੂੰ ਮੋਟਾ ਬੰਦਾ ਕੋਈ ਕੋਈ ਕਿਤੇ ਟਾਵਾਂ ਹੀ ਮਿਲ ਜਾਏਗਾ, ਅਦਰਵਾਈਜ਼ ਜ਼ਿਆਦਾਤਰ ਸਿਹਤਮੰਦ ਨੇ। ਰੀਜ਼ਨ ਉਹਦਾ ਕੀ ਹੈ ਕਿ ਉਹਨਾਂ ਨੇ ਇੱਕ ਫਾਰਮੂਲਾ, ਜਦੋਂ ਇਹਨਾਂ ਨੇ ਇਹ ਰਿਸਰਚਾਂ ਆ ਗਈਆਂ ਕਿ ਖਾਣਾ ਜਿਉਂਦਾ ਚਾਹੀਦਾ, ਤੇ ਉਹਨਾਂ ਨੇ ਫਿਰ ਖੋਜਣਾ ਸ਼ੁਰੂ ਕੀਤਾ ਕਿ ਖਾਣੇ ਨੂੰ ਜਿਉਂਦਾ ਰੱਖੀਏ ਕਿਵੇਂ। ਸਾਡੇ ਘਰਾਂ 'ਚ ਵੱਡੀਆਂ ਗਲਤੀਆਂ, ਅਸੀਂ ਮਿੱਟੀ ਦੇ ਦੇਗੇ ਵਾਲੀ ਦਾਲ ਤੋਂ ਉੱਠ ਕੇ ਪ੍ਰੈਸ਼ਰ ਕੁੱਕਰ ਦੀ ਦਾਲ ਤੇ ਚਲੇ ਗਏ। ਮਿੱਟੀ ਦਾ ਦੇਗਾ, ਮਿੱਟੀ ਦੇ ਦੇਗੇ ਦੇ ਥੱਲੇ ਕੀ ਅੱਗ ਧਖਾਉਂਦੇ ਸੀ ਜਾਂ ਕਿ ਬਾਲਦੇ ਸੀ ਥੱਲੇ? ਉੱਥੇ ਅੱਗ ਹੁੰਦੀ ਸੀ ਧਖਾਵੀਂ। ਤੇ ਤੁਹਾਨੂੰ ਪਤਾ ਜਿਹੜੀ ਧਖਾਵੀਂ ਅੱਗ ਹੈ, ਉਹਦਾ ਟੈਂਪਰੇਚਰ ਕਿੰਨਾ ਆ? ਉਹ ਟੈਂਪਰੇਚਰ ਜਿਹੜਾ ਦੇਗੇ ਤੱਕ ਪਹੁੰਚਦਾ, ਉਹ 90 ਡਿਗਰੀ ਸੈਲਸੀਅਸ ਤੋਂ ਘੱਟ ਹੈ। ਉਹਦੇ 'ਚ ਪੋਸ਼ਣ ਮਰਦਾ ਨਹੀਂ। ਉਹੋ ਹੀ ਜਦੋਂ ਤੁਸੀਂ ਦਾਲ ਨੂੰ ਪ੍ਰੈਸ਼ਰ ਕੁੱਕਰ 'ਚ ਬਣਾਉਂਦੇ ਹੋ ਤੇ ਥੱਲੇ ਕਿਹੜੀ ਹੈ? ਨੀਲੀ ਅੱਗ। ਗੈਸ ਹੈ ਨਾ ਹੁਣ, ਉਹਦੀ ਨੀਲੀ ਫਲੇਮ ਹੈ। ਜਿਹੜੀ ਤੁਸੀਂ ਲੱਕੜੀ ਬਾਲਦੇ ਹੋ, ਉਹਦੀ ਪੀਲੀ ਫਲੇਮ ਹੁੰਦੀ ਹੈ। ਪੀਲੀ ਫਲੇਮ ਦਾ, ਪੀਲੀ ਅੱਗ ਦਾ ਜਿਹੜਾ ਟੈਂਪਰੇਚਰ ਹੈ, ਉਹ 350, 400 ਡਿਗਰੀ ਸੈਂਟੀਗ੍ਰੇਡ ਹੁੰਦਾ ਹੈ, ਯਾਨੀ ਕਿ ਧਖਾਵੀਂ ਨਾਲੋਂ ਉਹ ਜ਼ਿਆਦਾ ਹੋ ਗਿਆ। ਤੇ ਜਿਹੜੀ ਨੀਲੀ ਅੱਗ ਹੈ, ਉਹਦਾ ਟੈਂਪਰੇਚਰ ਕਦੇ ਗੂਗਲ ਤੇ ਚੈੱਕ ਕਰੋ, ਘੱਟੋ ਘੱਟ 1100 ਡਿਗਰੀ ਸੈਲਸੀਅਸ ਹੈ। ਹੁਣ ਜਿਹੜੀ ਦਾਲ ਨੂੰ ਅਸੀਂ ਪ੍ਰੈਸ਼ਰ ਕੁੱਕਰ 'ਚ ਬੰਦ ਕਰਕੇ 1100 ਡਿਗਰੀ ਟੈਂਪਰੇਚਰ ਦੇ ਉੱਤੇ ਪਕਾਉਣ ਡਏ ਆ, ਆਪ ਹੀ ਸੋਚੋ ਕਿਹੜਾ ਪੋਸ਼ਕ ਤੱਤ ਜਿੰਦਾ ਰਹੇਗਾ ਉਹਦੇ 'ਚ, ਜੇ ਕੋਈ ਹੈਗਾ ਵੀ ਹੈ ਬਚਿਆ। ਪਹਿਲਾਂ ਤੇ ਅਸੀਂ ਟੁੱਟੀਆਂ ਦਾਲਾਂ ਲਈਆਂ ਨੇ, ਉਹਨਾਂ ਨੂੰ ਵੀ ਇਸ ਤਰ੍ਹਾਂ ਪਕਾਇਆ।
ਸੋ ਅਸੀਂ ਪ੍ਰੋਟੀਨ ਦੇ ਆਪ ਦੁਸ਼ਮਣ ਬਣ ਗਏ। ਇਹ ਗਲਤੀਆਂ ਕਿਹਨੇ ਕੀਤੀਆਂ? ਸਾਡੇ ਘਰਾਂ ਚੋਂ ਗਲਤੀਆਂ ਸੁਧਾਰੇਗਾ ਕੌਣ? ਕੀ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਨੇ, ਮੇਰੀਆਂ ਭੈਣਾਂ ਵੀ ਬੈਠੀਆਂ, ਮੈਂ ਤੁਹਾਨੂੰ ਪੁੱਛਦਾ ਕਿ ਕੀ ਬੱਚੇ ਬਿਲਕੁਲ ਤੰਦਰੁਸਤ ਨੇ? ਅਗਰ ਬਚਾਣਾ ਹੈ ਪਰਿਵਾਰਾਂ ਨੂੰ ਤੇ ਇਹ ਕਰਨਾ ਪਵੇਗਾ ਜੀ। ਸਾਨੂੰ ਉਹ ਪ੍ਰੈਸ਼ਰ ਕੁੱਕਰਾਂ ਦਾ ਲਾਲਚ ਛੱਡਣਾ ਪਏਗਾ। ਸੋ ਆਪਣੀਆਂ ਜਿਹੜੇ ਪ੍ਰੋਟੀਨ ਦੇ ਸੋਰਸ ਨੇ, ਉਹਨਾਂ ਨੂੰ ਜਿੰਦਾ ਕਰੋ ਤਾਂ ਕਿ ਤੁਹਾਡੇ ਸੈੱਲ ਲੈਵਲ ਤੇ ਪ੍ਰੋਟੀਨ ਮਿਲੇ ਤੇ ਜਿਹੜੇ ਉਹਦੇ ਬਾਈ ਪ੍ਰੋਡਕਟ ਬਣ ਕੇ ਤੁਹਾਨੂੰ ਬਿਮਾਰੀਆਂ ਦੇ ਰਹੇ ਨੇ, ਉਹ ਬਿਮਾਰੀਆਂ ਖਤਮ ਹੋਣ। ਛੋਟੇ ਛੋਟੇ ਕੰਮ ਨੇ, ਅੱਜ ਦੱਸ ਦੇਣਾ ਜਿਹੜੇ ਤੁਸੀਂ ਕਰ ਸਕਦੇ ਹੋ। ਨੰਬਰ 1, ਪਹਿਲਾ ਸੋਰਸ ਜੇ ਦਾਲਾਂ। ਜਦ ਵੀ ਦਾਲਾਂ ਖਰੀਦਣੀਆਂ, ਸਬੂਤੀਆਂ ਖਰੀਦੋ। ਉਹਨੂੰ ਹੋਰ ਚੰਗਾ ਕਰਨਾ ਆ, ਪ੍ਰੋਟੀਨ ਨੂੰ ਹੋਰ ਚੰਗਾ ਕਰਨਾ ਹੈ, ਤੇ ਉਹ ਦਾਲਾਂ ਨੂੰ ਰਾਤ ਨੂੰ ਪਾਣੀ 'ਚ ਭਿਉਂ ਦਿਓ। ਪ੍ਰੀ ਪਲਾਨਿੰਗ ਹੈ, ਤੁਹਾਡਾ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ। ਰਾਤ ਨੂੰ ਦਾਲ ਪਾਈ, ਇੱਕ ਡੂੰਘੇ 'ਚ ਪਾਈ, ਉਹ 'ਚ ਪਾਣੀ ਪਾਤਾ, ਕੋਈ ਟਾਈਮ ਲੱਗਿਆ ਕਿ 1 ਮਿੰਟ ਦਾ ਟਾਈਮ ਨਹੀਂ ਲੱਗਦਾ। ਉਸ ਤੋਂ ਬਾਅਦ ਸਵੇਰੇ ਉੱਠ ਕੇ 8 ਘੰਟੇ ਬਾਅਦ ਉਸ ਦਾਲ ਨੂੰ ਪਾਣੀ ਚੋਂ ਕੱਢ ਦਿਓ, ਉਹ ਪਾਣੀ ਰੋੜ੍ਹ ਦਿਓ, ਉਹ ਨਹੀਂ ਰੱਖਣਾ। ਉਹਨੇ ਦਾਲ ਨੇ ਕੀ ਕੀਤਾ, ਆਪਣੇ ਜਿੰਨੇ ਉਹ 'ਚ ਜ਼ਹਿਰੀਲੇ ਤੱਤ ਸੀ ਸਾਰੇ ਛੱਡੇ ਨੇ ਉਹਦੇ ਵਿੱਚ। ਉਹ ਪਾਣੀ ਰੋੜ੍ਹ ਦਿਓ, ਇੱਕ ਜ਼ਹਿਰ ਮੁਕਤ ਹੋ ਗਈ ਦਾਲ, ਦੂਸਰਾ ਉਹ ਜਿਉਂਦਾ ਹੋਣ ਡਿਆ ਪਈ।
ਅਸੀਂ ਤਾਂ ਉਹੀ ਪਾਣੀ ਪਾਣੀ ਕਹਿੰਦੇ, ਇਹਦੇ ਨਾਲ ਤਾਂ ਕੋਈ ਸਵਾਦ ਬਣੇ।
ਵੱਡੀ ਗਲਤੀ ਜੀ, ਵੱਡੀ ਗਲਤੀ। ਦਾਣਾ ਜਦੋਂ ਜਨਮ ਲੈਂਦਾ ਨਾ, ਉਹ ਆਪਣੇ ਆਪ ਨੂੰ ਸੁਰੱਖਿਅਤ ਕਰਦਾ ਜੇ, ਕੁਦਰਤ ਦਾ ਨਿਯਮ ਹੈ, ਕਿਉਂਕਿ ਉਹਨੇ ਜਨਮ ਲੈਣਾ ਨਾ, ਉਹ ਆਪਣੇ ਆਪ ਨੂੰ ਸੁਰੱਖਿਅਤ, ਜਿਹੜੇ ਵੀ ਉਹ 'ਚ ਜ਼ਹਿਰ ਨੇ ਉਹ ਛੱਡ ਦਿੰਦਾ, ਕੱਢ ਦਿੰਦਾ, ਆਪਣੇ ਤੋਂ ਦੂਰ ਕਰਦਾ ਉਹ। ਇਸ ਕਰਕੇ ਦਾਲਾਂ ਜਦੋਂ ਪਾਣੀ ਨੂੰ ਰਾਤ ਨੂੰ ਭਿਉਂਦੇ ਹੋ, ਉਹ ਪਾਣੀ ਕਦੇ ਨਾ ਰੱਖੋ, ਉਹਦੇ ਅੰਦਰ ਦਾ ਪੋਸ਼ਣ ਨਹੀਂ ਜਾਣਾ, ਕਿਉਂਕਿ ਉਹ ਦਾਣਾ ਕਵਰ ਹੈ ਨਾ। ਟੁੱਟੀ ਦਾਲ ਨੂੰ ਪਾਣੀ 'ਚ ਭਿਓਗੇ, ਉਹਦਾ ਪੋਸ਼ਣ ਚਲਾ ਜਾਣਾ। ਲੇਕਿਨ ਜੇ ਤੁਸੀਂ ਸਬੂਤੀ ਦਾਲ ਨੂੰ ਪਾਣੀ 'ਚ ਭਿਓਇਆ, ਉਹਨੇ ਜ਼ਹਿਰ ਛੱਡਣੇ ਨੇ, ਪੋਸ਼ਣ ਉਹਨੇ ਅੰਦਰ ਸੰਭਾਲ ਕੇ ਰੱਖਿਆ। ਤੇ ਫੇਰ ਉਹਨੂੰ ਅਜੇ ਵੀ ਨਹੀਂ ਪਕਾਉਣੀ, ਉਹਨੂੰ ਅੰਕੁਰਿਤ ਹੋਣ ਦਿਓ, ਰਹਿਣ ਦਿਓ 24 ਘੰਟੇ ਵਾਸਤੇ। ਜਦੋਂ ਦਾਣੇ ਦਾ ਅੰਕੁਰ ਨਿਕਲ ਆਏ, ਫੇਰ ਉਹਨੂੰ ਬਣਾਓ ਮੱਠੇ ਸੇਕ ਦੇ ਉੱਤੇ। ਤੁਸੀਂ ਦੇਖੋ ਤੁਹਾਡੇ ਘਰਾਂ ਚੋਂ ਬਿਮਾਰੀਆਂ ਕਿਵੇਂ ਗਾਇਬ ਹੋਣ ਲੱਗਦੀਆਂ, ਤੁਹਾਡੇ ਸਰੀਰ 'ਚ ਕਿਵੇਂ ਜਾਨ ਪੈਣ ਲੱਗਦੀ ਆ। ਦੂਸਰਾ, ਅਸੀਂ ਮਹਿੰਗੇ ਭਾਅ ਦੇ ਬਦਾਮ ਲੈ ਕੇ ਆਉਂਦੇ ਆ, ਅਖਰੋਟ ਲੈ ਆਉਂਦੇ ਆ, ਮਗਜ਼ ਲੈ ਆਉਂਦੇ ਆ, ਸਾਰੇ ਪ੍ਰੋਟੀਨ ਦਾ ਸੋਰਸ ਨੇ। ਲਿਆ ਕੇ ਕੀ ਕਰਦੇ ਆ? ਉਹਨਾਂ ਨੂੰ ਭੁੰਨਨੇ ਆ, ਬਦਾਮਾਂ ਨੂੰ ਤਲ ਦਿੰਦੇ ਆ। ਕਿਉਂ ਬਈ? ਰੋਸਟਡ ਖਾਣੇ ਨੇ। ਕਿ ਤੇਰੇ 'ਚ ਜਾਨ ਕਿਉਂ ਰਹਿ ਗਈ, ਤੂੰ ਜਿੰਦਾ ਕਿਉਂ ਰਹਿ ਜੇ, ਤੈਨੂੰ ਮਾਰਨਾ ਮੈਂ, ਪੰਜੀਰੀ ਬਣਾਉਣੀ ਆ ਭੁੰਨ ਭੁੰਨ ਕੇ ਉਹਨਾਂ ਨੂੰ। ਨਹੀਂ, ਉਹਨਾਂ ਨੂੰ ਵੀ ਪਾਣੀ 'ਚ ਭਿਓਵੋ, ਉਹਨਾਂ ਨੂੰ ਜਿੰਦਾ ਹੋਣ ਦਿਓ, ਪੋਸ਼ਣ ਦੂਣਾ ਹੋ ਜਾਂਦਾ ਜੇ। ਹਰ ਇੱਕ ਖਾਣੇ ਨੂੰ ਇੱਕ ਫੂਡ ਗ੍ਰੇਡ ਦਿੱਤਾ ਜਾਂਦਾ ਹੈ, ਨੰਬਰ ਦਿੱਤੇ, ਅੰਕ ਦਿੱਤੇ ਜਾਂਦੇ ਨੇ। ਤੁਹਾਨੂੰ ਪਤਾ ਹੈ, ਉਹੀ ਛੋਲਿਆਂ ਦਾ ਦਾਣਾ ਜਿਹੜਾ ਸੁੱਕਾ ਆ, ਉਹਨੂੰ ਫੂਡ ਗ੍ਰੇਡ ਮਿਲਦਾ ਆ 32, 32। ਲੇਕਿਨ ਜਦੋਂ ਉਹਨੂੰ ਤੁਸੀਂ ਅੰਕੁਰਿਤ ਕਰ ਦਿੰਦੇ ਹੋ ਤੇ ਫੇਰ ਪਤਾ ਕਿੰਨਾ ਹੋ ਜਾਂਦਾ? ਉਹ 72 ਹੋ ਜਾਂਦਾ, ਦੂਣੇ ਤੋਂ ਵੀ ਜ਼ਿਆਦਾ, ਦੂਣੇ ਤੋਂ ਵੀ ਜ਼ਿਆਦਾ।
ਤੇ ਫਿਰ ਸਾਨੂੰ ਕਿਵੇਂ ਪੋਸ਼ਣ ਘੱਟ ਕਰਕੇ ਖਾਣਾ ਚਾਹੀਦਾ, ਮਾਰ ਕੇ, ਜਾਂ ਉਹਨੂੰ ਜਿੰਦਾ ਕਰਕੇ ਖਾਣਾ ਚਾਹੀਦਾ? ਅਸੀਂ ਸਮਝਦਾਰੀਆਂ ਵਰਤੀਏ। ਹੁਣ ਸਾਇੰਸ ਇਹਦੇ ਉੱਤੇ ਖੋਜਾਂ ਕਰ ਕਰਕੇ ਦੱਸਣ ਡਈ ਹੈ। ਜਦੋਂ ਖੋਜ ਹੋ ਗਈ, ਪਤਾ ਲੱਗ ਗਿਆ ਕਿ ਆਹ ਗਲਤੀਆਂ ਅਸੀਂ ਕਰਨ ਡਏ ਆ, ਉਹਨਾਂ ਗਲਤੀਆਂ ਨੂੰ ਹੁਣ ਲਗਾਤਾਰ ਜਾਰੀ ਰੱਖੀਏ ਜਾਂ ਉਹਨਾਂ ਨੂੰ ਰੋਕ ਦਈਏ? ਪਹਿਲੀ ਗੱਲ ਹੈ, ਇਹ ਐਜੂਕੇਸ਼ਨ ਦੀ ਬੜੀ ਘਾਟ ਹੈ। ਸਾਨੂੰ ਕੋਈ ਨਹੀਂ ਸਿਖਾ ਰਿਹਾ, ਕਿਉਂਕਿ ਜਦੋਂ ਤੁਸੀਂ ਬਿਮਾਰ ਰਹਿੰਦੇ ਹੋ ਨਾ, ਬੜਿਆਂ ਦੇ ਕੰਮ ਦੇ ਹੋ ਜਾਂਦੇ ਹੋ। ਤੁਹਾਡੀਆਂ ਬਿਮਾਰੀਆਂ ਤੋਂ ਬੜੇ ਲੋਕ ਪੈਸਾ ਬਣਾ ਰਹੇ ਨੇ। ਮੈਡੀਕਲ ਕੰਪਨੀਆਂ ਸਾਰੀਆਂ ਤੁਹਾਡੇ ਦਵਾਈਆਂ ਵੇਚ-ਵੇਚ ਕੇ ਪੈਸਾ ਬਣਾਉਂਦੀਆਂ, ਡਾਕਟਰ ਤੁਹਾਡੇ ਕੋਲ ਫੀਸਾਂ ਲੈ ਲੈ ਕੇ ਪੈਸਾ ਬਣਾਉਂਦੇ ਨੇ, ਮੈਡੀਕਲ ਲੈਬ ਜਿਹੜੀਆਂ ਲੈਬਾਂ ਨੇ ਉਹ ਟੈਸਟ ਕਰ ਕਰਕੇ ਪੈਸਾ ਬਣਾਉਂਦੀਆਂ। ਜੇ ਤੁਸੀਂ ਤੰਦਰੁਸਤ ਹੋਗੇ ਤੇ ਕਿਹਦੇ ਕੰਮ ਦੇ ਹੋ? ਇਸ ਕਰਕੇ ਉਹਨਾਂ ਨੂੰ ਕੋਈ ਇੰਟਰਸਟ ਨਹੀਂ ਹੈਗਾ ਕਿ ਤੁਸੀਂ ਤੰਦਰੁਸਤ ਹੋ ਜਾਓ, ਜਿਹੜੇ ਤੁਹਾਨੂੰ ਐਜੂਕੇਟ ਕਰਨ। ਇਹ ਐਜੂਕੇਸ਼ਨ ਤੁਹਾਨੂੰ ਗਾਹੇ ਬਗਾਹੇ ਸਾਡੇ ਵਰਗੇ ਬੇਵਕੂਫ ਜਿਹੜੇ ਨੇ ਉਹਨਾਂ ਨਹੀਂ ਦੇਣੀ ਹੈ, ਜਿਹੜੇ ਬਿਨਾਂ ਕਿਸੇ ਲਾਲਚ ਦੇ ਆ ਕੇ ਨਾ ਮੱਥਾ ਪੱਚੀ ਕਰਦੇ ਨੇ।
ਫੇਰ ਹੀ ਨਹੀਂ ਬੈਠਦੇ।
ਠੀਕ ਹੈ, ਤੇ ਉਹ ਵੀ ਛੱਡ ਕੇ ਅੱਧੇ ਜਾਣੇ, ਅੱਧੇ ਉਹ ਤੋਂ ਵੇਖ ਲਓ ਉੱਡ ਗਏ ਨੇ। ਇਹਨੂੰ ਮੈਂ ਬੁਰਾ ਨਹੀਂ ਮੰਨਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਫੇਰ ਇੱਕ ਸ਼ਬਦ ਕਿਹਾ, "ਜਗ ਮੇ ਉੱਤਮ ਕਾਢੀਏ ਵਿਰਲੇ ਕੇਈ ਕੇ।" ਜੱਗ 'ਚ ਜਿਹੜੇ ਉੱਤਮ ਨੇ ਨਾ, ਉਹ ਵਿਰਲੇ ਹੀ ਰਹਿਣੇ ਨੇ। ਸਾਰਿਆਂ ਦੇ ਪੱਲੇ ਗੱਲਾਂ ਪੈਣੀਆਂ ਹੀ ਨਹੀਂ, ਕਿਉਂਕਿ ਜਿਹੜੇ ਕਰਮਾਂ ਦਾ ਲੇਖਾ ਵੀ ਤਾਂ ਨਾਲ ਨਾਲ ਹੈ ਨਾ ਚੱਲਦਾ। ਜਿਨ੍ਹਾਂ ਦੇ ਕਰਮਾਂ 'ਚ ਨਹੀਂ ਚੰਗੀਆਂ ਗੱਲਾਂ ਸੁਣਨੀਆਂ, ਉਹਨਾਂ ਉੱਠ ਕੇ ਚਲੇ ਜਾਣਾ। ਸਭਨਾਂ ਨੂੰ ਪਤਾ ਮੰਦਰ ਗੁਰਦੁਆਰੇ ਜਾਣਾ ਚੰਗਾ, ਲੇਕਿਨ ਕਿੰਨੇ ਕੁ ਜਾਣੇ ਉੱਠ ਕੇ ਜਾਂਦੇ ਨੇ? ਕਿਹਨੂੰ ਨਹੀਂ ਪਤਾ ਕਿ ਸਵੇਰੇ ਉੱਠ ਕੇ ਪਾਰਕ 'ਚ ਸੈਰ ਕਰਨਾ ਚੰਗਾ ਹੈ ਸਿਹਤ ਵਾਸਤੇ, ਲੇਕਿਨ ਕਿੰਨੇ ਕੁ ਉੱਠ ਕੇ ਆ ਜਾਂਦੇ ਨੇ? ਲੇਕਿਨ ਇੱਥੇ ਵੀ ਫੇਰ ਉਹ ਗੱਲਾਂ ਸਭਨਾਂ ਨੂੰ ਚੰਗੀਆਂ ਨਹੀਂ ਲੱਗਣੀਆਂ, ਕਿਉਂਕਿ ਬਦਲਾਵ ਕਰਨਾ ਔਖਾ ਲੱਗਦਾ। ਪਤਾ ਕਿਉਂ ਔਖਾ ਲੱਗਦਾ? ਸਾਰੇ ਜਣੇ ਇੰਜ ਕਰੋ, ਕਰੋ ਇਸ ਤਰ੍ਹਾਂ, ਕੱਛਾਂ 'ਚ ਬਾਹਾਂ ਲਓ, ਕੰਫਰਟੇਬਲ ਹੈ ਨਾ? ਆਰਾਮ ਨਾਲ। ਆਹ ਸਿਰਫ ਆਹ ਜਿਹੜਾ ਥੱਲੜਾ ਹੱਥ ਆਰਾਮ ਨਾਲ ਕੱਢੋ। ਹੁਣ ਥੱਲੜਾ ਹੱਥ ਕੱਢ ਦਿਓ, ਥੱਲੜਾ ਕੱਢੋ ਤੇ ਇਹਨੂੰ ਇੱਥੇ ਕਰ ਦਿਓ। ਹੁਣ ਕੰਫਰਟੇਬਲ ਹੈਗੇ? ਅਨਕੰਫਰਟੇਬਲ ਹੋ ਗਏ ਨਾ, ਕਿਉਂਕਿ ਆਦਤ ਹੋ ਗਈ ਇੱਥੇ। ਬਦਲਾਵ ਇੰਨਾ ਕੁ ਹੈ, ਇੱਥੋਂ ਕੱਢ ਕੇ ਇੱਥੇ ਕਰਨਾ ਹੈ। ਜਿੱਦਣ 4 ਦਿਨ ਇੱਥੇ ਰੱਖੋਗੇ ਨਾ, ਤੇ ਇੱਥੇ ਆਦਤ ਪੈ ਜਾਏਗੀ। ਵੀ ਦਾਲ ਨੂੰ ਸਵੇਰੇ ਉੱਠ ਕੇ ਪ੍ਰੈਸ਼ਰ ਕੁੱਕਰ 'ਚ ਪਾ ਕੇ ਰਿੰਨ੍ਹਣਾ, ਉਹ ਵੀ ਇੱਕ ਕੰਮ ਹੀ ਹੈ, ਤੇ ਰਾਤ ਨੂੰ ਉਹਨੂੰ ਪਾਣੀ 'ਚ ਭਿਉਣਾ ਵੀ ਇੱਕ ਕੰਮ ਹੀ ਹੈ। ਉਹਨੂੰ ਅੰਕੁਰਿਤ ਹੋ ਕੇ ਫੇਰ ਉਹਨੂੰ ਮਿੱਠੇ ਸੇਕ ਤੇ ਬਣਾ ਲੈਣਾ, ਉਹ ਵੀ ਕੰਮ ਹੀ ਹੈ, ਸਾਰਾ ਹੈ ਕੰਮ ਹੀ ਹੈ। ਜਦੋਂ ਜਿਹੜੀ ਦਾਲ ਪਾਣੀ 'ਚ ਭਿੱਜ ਜਾਂਦੀ ਹੈ, ਅੰਕੁਰਿਤ ਹੋ ਜਾਂਦੀ ਹੈ, ਤੁਹਾਨੂੰ ਲੱਗਦਾ ਕਿ ਮੱਠੇ ਸੇਕ ਤੇ ਜ਼ਿਆਦਾ ਟਾਈਮ ਲੱਗੇਗਾ। ਨਹੀਂ, ਉਹਨੂੰ ਟਾਈਮ ਅੱਧਾ ਲੱਗਦਾ ਜੇ ਬਣਨ 'ਚ। ਉਹਨੂੰ ਪ੍ਰੈਸ਼ਰ ਕੁੱਕਰ ਜਿੰਨੀਆਂ ਸੀਟੀਆਂ ਮਰਵਾਉਣ ਦੀ ਲੋੜ ਨਹੀਂ, ਕਿਉਂਕਿ ਅੱਧੀ ਤਾਂ ਪਹਿਲਾਂ ਹੀ ਗਲ ਚੁੱਕੀ ਹੈ ਉਹ। ਠੀਕ ਹੈ, ਘੱਟ ਸਮਾਂ ਲੱਗਦਾ ਜੇ, ਤੁਹਾਡਾ ਟਾਈਮ ਵੀ ਬਚਦਾ ਹੈ ਕਿਚਨ ਦੇ ਵਿੱਚ। ਮੈਂ ਕਿਵੇਂ ਖਾਣਾ ਪ੍ਰੋਟੀਨ, ਮੈਂ ਉਹ ਤੁਹਾਨੂੰ ਦੱਸ ਦਿੰਦਾ, ਜਿਹਨੇ ਮੈਨੂੰ ਤੰਦਰੁਸਤ ਕੀਤਾ ਹੈ। ਮੈਂ ਸਾਰਿਆਂ ਨੂੰ ਪਹਿਲਾਂ ਵੀ ਦੱਸਿਆ ਸੀ, ਮੇਰਾ ਆਹ 1 ਫਰਵਰੀ ਨੂੰ 71 ਸਾਲ ਉਮਰ ਪੂਰੀ ਹੋ ਜਾਣੀ ਹੈ। ਹਾਂਜੀ, ਤੇ 71 ਸਾਲਾਂ ਦੇ ਮੇਰੇ ਹਾਣੀ ਜਿਹੜੇ ਨੇ, ਉਹ ਕਿਸ ਤਰ੍ਹਾਂ ਗੋਡੇ ਲੈ ਕੇ ਬੈਠੇ ਹੁੰਦੇ ਨੇ, ਜਾਂ ਹਾਰਟ ਦੀ ਪ੍ਰੋਬਲਮ ਲੈ ਕੇ ਬੈਠੇ ਹੁੰਦੇ ਨੇ, ਜਾਂ ਕੋਈ ਕਈ ਸਮੱਸਿਆਵਾਂ ਲੈ ਕੇ ਬੈਠੇ ਨੇ, ਸਾਰਿਆਂ ਨੂੰ ਪਤਾ ਹੀ ਹੈ, ਘਰ ਘਰ 'ਚ ਹੋਣਗੇ ਹੀ ਬਜ਼ੁਰਗ। ਲੇਕਿਨ ਮੈਂ ਅੱਜ ਵੀ ਦੌੜਦਾ ਭੱਜਦਾ ਬਿਲਕੁਲ। ਮੈਂ ਹਮੇਸ਼ਾ ਕਹਿੰਦਾ, ਮੁੰਡਿਆਂ ਨੂੰ ਵੀ ਕਹਿੰਦਾ, ਆਓ ਮੇਰੇ ਨਾਲ ਮੁਕਾਬਲਾ ਕਰੋ।
اوہ ਤੰਦਰੁਸਤੀ ਕਿਵੇਂ ਹਾਸਲ ਕੀਤੀ ਹੈ? ਪ੍ਰੋਟੀਨ ਦਾਲਾਂ ਨੂੰ ਅੰਕੁਰਿਤ ਕਰ ਲੈਣਾ ਪਹਿਲਾਂ, ਫਿਰ ਹਲਕਾ ਜਿਹਾ ਉਹਨਾਂ ਨੂੰ ਸਟੀਮ ਕੁੱਕ ਕਰ ਲੈਣਾ। ਇੱਧਰ ਬਦਾਮ, ਅਖਰੋਟ, ਤਿਲ, ਅਲਸੀ, ਇਹ ਮੇਰੇ ਫੇਵਰੇਟ ਖਾਣੇ ਨੇ। ਅੱਧਾ ਪੌਣਾ ਚਮਚ ਤਿਲ, ਅੱਧਾ ਪੌਣਾ ਚਮਚਾ ਅਲਸੀ, 8-10 ਗਿਰੀਆਂ ਬਦਾਮਾਂ ਦੀਆਂ ਤੇ 2 ਗਿਰੀਆਂ ਅਖਰੋਟਾਂ ਦੀਆਂ। ਬਦਾਮ ਰਾਤ ਨੂੰ ਪਾਣੀ 'ਚ ਭਿਉਣੇ ਨੇ, ਸਵੇਰੇ ਪਾਣੀ 'ਚੋਂ ਕੱਢ ਦੇਣੇ ਨੇ। ਅਖਰੋਟ, ਤਿਲ, ਅਲਸੀ ਸਵੇਰੇ ਪਾਣੀ 'ਚ ਭਿਉਣੇ ਨੇ ਤੇ 4 ਘੰਟੇ ਬਾਅਦ ਪਾਣੀ 'ਚੋਂ ਕੱਢ ਦੇਣੇ ਨੇ। ਹੁਣ ਤੁਸੀਂ ਕਹੋਗੇ ਬਦਾਮ ਰਾਤ ਭਰ ਕਿਉਂ ਤੇ ਇਹ 4 ਘੰਟੇ ਕਿਉਂ? ਤਿਲ ਦਾ ਦਾਣਾ ਬਿਲਕੁਲ ਛੋਟਾ ਹੁੰਦਾ ਹੈ, ਅਲਸੀ ਛੋਟੀ ਹੁੰਦੀ ਹੈ, ਇਹਨੂੰ ਥੋੜਾ ਟਾਈਮ ਪਾਣੀ 'ਚ ਰੱਖਣਾ, ਨਹੀਂ ਤੇ ਪਾਣੀ 'ਚ ਡੁੱਬ ਕੇ ਮਰ ਜਾਏਗਾ ਇਹ। ਇਹਨੂੰ ਰੱਖਣਾ ਹੁੰਦਾ 4 ਘੰਟੇ। ਬਦਾਮ ਮੋਟਾ ਹੈ, ਤੁਸੀਂ ਕਹਿਣਾ ਅਖਰੋਟ ਵੀ ਤਾਂ ਵੱਡਾ ਹੀ ਹੈ, ਲੇਕਿਨ ਉਹਦੀ ਗਿਰੀ ਟੁੱਟ ਜਾਂਦੀ ਜਦੋਂ ਕੱਢਦੇ ਹੋ, ਸਬੂਤੀ ਗਿਰੀ ਨਹੀਂ ਨਿਕਲਦੀ ਉਹਦੀ। ਅਖਰੋਟ ਦੀ ਗਿਰੀ ਦੋ ਪੀਸ ਹੋ ਜਾਂਦੀ ਆ, ਇਸ ਕਰਕੇ ਉਹਦਾ ਛਿਲਕਾ ਵੀ ਪਤਲਾ ਆ, ਉਹਨੂੰ ਵੀ 4 ਘੰਟੇ ਪਾਣੀ 'ਚ ਰੱਖਣਾ। ਬਦਾਮ ਨੂੰ 8 ਘੰਟੇ ਰੱਖਣਾ, ਮੂੰਗਫਲੀ ਹੈ ਤੇ ਉਹਨੂੰ 8 ਘੰਟੇ ਰੱਖਣਾ। ਇਹ ਟਾਈਮਿੰਗ ਅਸੀਂ ਦੇਖਿਆ ਕਿ ਕਿੰਨੇ ਦੇਰ 'ਚ ਦਾਣਾ ਜਰਮੀਨੇਸ਼ਨ ਯਾਨੀ ਕਿ ਉੱਗਣ ਵਾਸਤੇ ਤਿਆਰ ਹੁੰਦਾ, ਉਹਦਾ ਪੋਸ਼ਣ ਵੱਧਦਾ ਹੈ ਤੇ ਕਿੰਨੇ ਦੇਰ 'ਚ ਉਹ ਮਰ ਵੀ ਜਾਂਦਾ। ਪਾਣੀ 'ਚ ਡੋਬ ਕੇ ਮਾਰਨਾ ਨਹੀਂ ਉਹਨੂੰ, ਜਿੰਦਾ ਕਰਨਾ ਆ। ਇਸ ਕਰਕੇ ਇਹ ਟਾਈਮਿੰਗ ਹੈ। 4 ਘੰਟੇ ਬਾਅਦ ਉਹਨਾਂ ਨੂੰ ਕੱਢੋ ਪਾਣੀ 'ਚੋਂ, ਸਾਰੀਆਂ ਚੀਜ਼ਾਂ ਨੂੰ ਧੋ ਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਓ ਤੇ ਉਹਨਾਂ ਨੂੰ ਵੀ ਇਹ ਜਿਹੜੀਆਂ ਦਾਲਾਂ ਬਣਾਈਆਂ ਤੁਸੀਂ ਸਪਰਾਊਟ ਵਿੱਚ ਪਾ ਲਓ, ਬੜੀਆਂ ਹੀ ਸਵਾਦ ਹੋ ਜਾਂਦੀਆਂ ਨੇ। ਆਪਣੇ ਟੇਸਟ ਅਨੁਸਾਰ ਉਹ 'ਚ ਲੂਣ ਮਿਰਚ ਪਾ ਲਓ ਤੇ ਉਹਨਾਂ ਨੂੰ ਖਾ ਲਓ। ਸੋ ਸਾਡੀ ਗਲਤੀ ਬਜ਼ੁਰਗਾਂ ਤੋਂ ਇਹ ਹੋਈ ਹੈ ਕਿ ਅਸੀਂ ਉਹ ਮੱਠੇ ਸੇਕ ਵਾਲੀ ਦਾਲ ਜਿਹੜੀ, ਜਿਹਨੂੰ ਕਹਿੰਦੇ ਸੀ ਸਾਡੇ ਬਜ਼ੁਰਗ ਖਾ ਕੇ ਬੜੇ ਤੰਦਰੁਸਤ ਰਹਿੰਦੇ ਸੀ, ਉਹ ਮੱਠੇ ਸੇਕ ਤੇ ਬਣੀ ਦਾਲ ਸੀ, 90 ਡਿਗਰੀ ਤੋਂ ਘੱਟ ਸੀ। ਉਹ ਜਾਪਾਨ ਵਾਲਾ ਫਾਰਮੂਲਾ ਹੋ ਗਿਆ ਕਿ ਨਹੀਂ? 90 ਡਿਗਰੀ ਤੋਂ ਟੈਂਪਰੇਚਰ ਥੱਲੇ ਰੱਖੋ। ਉਹ ਆਲਰੇਡੀ ਫੋਲੋ ਕਰਦੇ ਸੀ, ਇਸ ਕਰਕੇ ਤੰਦਰੁਸਤ ਸੀਗੇ। ਅਸੀਂ ਉਹ ਪ੍ਰੈਸ਼ਰ ਕੁੱਕਰ ਤੇ ਆ ਗਏ ਹਾਂ, ਥੱਲੇ ਗੈਸ ਦੀ ਅੱਗ ਆ ਗਈ ਹੈ ਤੇਜ਼, ਇਸ ਕਰਕੇ ਖਾਣਾ ਮਰ ਜਾਂਦਾ। ਹੁਣ ਅਸੀਂ ਤੰਦਰੁਸਤ ਨਹੀਂ ਰਹਿ ਪਾ ਰਹੇ। ਕੀ ਉਹਨੂੰ ਜਿੰਦਾ ਕਰਨਾ ਔਖਾ ਹੈ? ਸੋ ਆਪਣੇ ਖਾਣੇ ਨੂੰ ਘਰਾਂ 'ਚ ਇਸ ਤਰ੍ਹਾਂ ਜਿੰਦਾ ਕਰੋ, ਖਾਸ ਕਰਕੇ ਆਪਣਾ ਪ੍ਰੋਟੀਨ ਜਿਹੜਾ ਉਹਨੂੰ ਪੂਰਾ ਕਰੋ ਤੇ ਪ੍ਰੋਟੀਨ ਦੇ ਸੋਰਸ ਚੰਗੇ ਕਰੋ। ਤੁਹਾਡੀਆਂ 80% ਬਿਮਾਰੀਆਂ ਅਗਰ ਪ੍ਰੋਟੀਨ ਸੋਰਸ ਸਹੀ ਕਰ ਲੈਂਦੇ ਹੋ ਤੇ ਖਤਮ ਹੋ ਜਾਂਦੀਆਂ। ਜਿਹੜੇ ਕਰਕੇ ਤੁਹਾਡੇ ਬਿਮਾਰੀਆਂ, ਉਹ ਪ੍ਰੋਟੀਨ ਖਰਾਬ ਜਿਹੜਾ ਉਹ ਤੁਹਾਡੇ ਸਰੀਰ ਦੇ ਵਿੱਚ ਪੈ ਕੇ ਤੁਹਾਨੂੰ ਹੋਰ ਬਿਮਾਰੀਆਂ ਦਿੰਦਾ, ਉਹ ਪ੍ਰੋਟੀਨ ਸਹੀ ਪੈ ਜਾਏ ਤੇ ਤੁਹਾਡੇ ਸੈੱਲ ਤੰਦਰੁਸਤ ਹੋ ਜਾਣ, ਤੁਹਾਡੀ ਇਮਿਊਨਿਟੀ ਸਟਰੋਂਗ ਹੋ ਜਾਏ ਤੇ ਤੁਸੀਂ ਇੱਕ ਸਿਹਤਮੰਦ ਜ਼ਿੰਦਗੀ ਜੀਓ। ਬਾਹਰ ਦੀਆਂ ਬਿਮਾਰੀਆਂ ਵੀ ਘੱਟ ਲੱਗਣ, ਅੰਦਰੋਂ ਵੀ ਅੰਗ ਤੁਹਾਡੇ ਕਾਇਮ ਰਹਿਣ। ਅੱਜ ਬਿਮਾਰੀ ਕਿਹੜੀ ਹੁੰਦੀ ਹੈ? ਦਿਲ ਦੀ। ਅੱਜ ਬਿਮਾਰੀ ਕੀ ਹੈ? ਕਿਡਨੀ ਫੇਲ ਹੋ ਗਈ ਜੀ। ਅੱਜ ਕੀ ਜੀ? ਲੀਵਰ ਇਹਦਾ ਸਿਰੋਸਿਸ ਹੋ ਗਿਆ, ਲੀਵਰ ਫੈਟੀ ਹੋ ਗਿਆ। ਹਾਂਜੀ, ਇਹੀ ਤੇ ਬਿਮਾਰੀਆਂ ਹੁੰਦੀਆਂ। ਕਾਹਦੀਆਂ ਬਿਮਾਰੀਆਂ? ਸੈੱਲ ਨਾਲ ਸੰਬੰਧਿਤ ਬਿਮਾਰੀਆਂ ਨੇ। ਜਦੋਂ ਸੈੱਲ ਡੈਮੇਜ ਹੁੰਦੇ ਨੇ, ਉਹਨਾਂ ਨੂੰ ਸਟਰੋਂਗ ਕਰਨਾ ਤੇ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਨੂੰ ਸਹੀ ਰੱਖੋ। ਜਦੋਂ ਪ੍ਰੋਟੀਨ ਤੁਹਾਡਾ ਸਹੀ ਹੋਏਗਾ, ਤੁਹਾਡੇ ਸੈੱਲ ਦਾ ਰੀਜਨਰੇਸ਼ਨ ਸਹੀ ਹੋ ਜਾਏਗਾ। ਰੋਜ਼ ਜਦੋਂ ਨਿਰਮਾਣ ਸਹੀ ਹੋ ਰਿਹਾ ਤੁਹਾਡਾ, ਤੇ ਮੈਨੂੰ ਦੱਸੋ ਬਿਮਾਰੀ ਰਹੇਗੀ ਕਿਹੜੀ? ਇਹ ਅਸੀਂ ਸਾਇੰਟੀਫਿਕਲੀ ਦੇਖਿਆ ਜੇ, 6 ਮਹੀਨਿਆਂ ਵਿੱਚ ਕਾਇਆਕਲਪ ਹੋ ਜਾਂਦਾ ਸਰੀਰ ਦਾ। ਪੂਰੀ ਤਰ੍ਹਾਂ ਕਾਇਆਕਲਪ ਕਰਨਾ ਤੇ 3 ਸਾਲ ਲੱਗਦੇ ਨੇ, ਕਿਉਂਕਿ ਸਾਰੇ ਸਰੀਰ ਦੇ ਸੈੱਲ ਜਿਹੜੇ ਉਹਨਾਂ ਨੂੰ ਬਦਲਣ 'ਚ ਲਗਭਗ 2 ਸਾਲ ਲੱਗਦੇ ਨੇ। ਕੁਝ ਅੰਗ ਸਾਡੇ ਐਸੇ ਵੀ ਜਿਨ੍ਹਾਂ ਦੇ ਸੈੱਲ ਹੌਲੀ ਹੌਲੀ ਬਦਲਦੇ ਨੇ। ਸੋ ਖੇਡ ਤੁਹਾਡੇ ਆਪਣੇ ਹੱਥ 'ਚ ਹੈ। ਤੁਸੀਂ ਆਪਣੇ ਸਰੀਰ 'ਚ ਕਿਹੋ ਜਿਹਾ ਨਿਰਮਾਣ ਕਰਨਾ ਹੈ, ਕਿਹੋ ਜਿਹਾ ਰੱਖਣਾ ਹੈ ਆਪਣੇ ਆਪ ਨੂੰ ਫਿਊਚਰ 'ਚ, ਉਹ ਤੁਹਾਡੇ ਆਪਣੇ ਹੱਥ 'ਚ ਹੈ, ਕਿਸੇ ਦੂਸਰੇ ਦੇ ਹੱਥ 'ਚ ਨਹੀਂ ਹੈ। ਫਿਰ ਇੱਕ ਸ਼ਬਦ, ਗੁਰੂ ਤੇਗ ਬਹਾਦਰ ਜੀ ਦਾ ਭੋਗ ਦੇ ਸ਼ਲੋਕ ਪੜ੍ਹਦੇ ਆ ਨਾ, ਉਹਦੇ ਚ ਉਹਨਾਂ ਨੇ ਕਿਹਾ, "ਨਾਨਕ ਸਭ ਕੁਛ ਤੁਮਰੇ ਹਾਥ ਮੇਂ, ਸਭ ਕਿਛ ਹੋਤ ਉਪਾਏ।" ਸਾਰੇ ਹੀ ਜੋ ਕੁਝ ਹੈ ਤੁਹਾਡੇ ਆਪਣੇ ਹੱਥ ਵਿੱਚ ਹੈ ਤੇ ਸਾਰੇ ਹੀ ਉਪਾਅ ਹੈਗੇ ਨੇ। ਸੋ ਆਪਣੇ ਆਪਣੇ ਉਪਾਅ ਜਿਹੜੇ ਨੇ ਸਹੀ ਕਰੋ, ਆਪਣਾ ਖਾਣਾ ਜਿਉਂਦਾ ਕਰੋ, ਖਾਸ ਕਰ ਪ੍ਰੋਟੀਨ ਜਿਹੜਾ ਇਸ ਤਰੀਕੇ ਨਾਲ ਲਵੋ ਕਿ ਆਪਣੇ ਤੁਹਾਡੇ ਸਰੀਰ ਦੇ ਵਿੱਚ ਸੈੱਲ ਤੰਦਰੁਸਤ ਬਣਨ ਤੇ ਤੁਸੀਂ ਸਿਹਤਮੰਦ ਹੋਵੋ। ਅਗਲਾ ਟੌਪਿਕ ਜਿਹੜਾ ਰੱਖਾਂਗੇ, ਉਹ ਕਾਰਬੋਹਾਈਡਰੇਟਸ ਤੇ ਹੋਏਗਾ। ਅਨਾਜ ਕਿਸ ਤਰ੍ਹਾਂ ਖਾਣੇ ਚਾਹੀਦੇ ਨੇ, ਕਿਹੜੇ ਕਿਹੜੇ ਖਾਣੇ ਚਾਹੀਦੇ ਤਾਂ ਕਿ ਤੁਸੀਂ ਤੰਦਰੁਸਤ ਰਹੋ। ਠੀਕ ਹੈ, ਸਾਡੀ ਜੀਵਨ ਸ਼ੈਲੀ ਦੇ ਨਾਲ ਸੰਬੰਧ ਹੈ ਸਾਡਾ ਖਾਣੇ ਦਾ ਵੀ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਡੇ ਕੋਲੋਂ ਹੁਣ ਇਜਾਜ਼ਤ ਲਵਾਂਗਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।